ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਜਦੋਂ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ, ਉਸ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਬਾਈ ਵੀ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਰੂਟੀਨ 'ਚ ਹੀ ਹੁੰਦੀਆਂ ਵਿਕਰੀ ਵਾਲੀਆਂ। ਅੱਜ ਦੀ ਵੀਡੀਓ ਤੇ ਦੋ ਨਗ ਹੈ। ਇਹ ਗਾਂ ਕੱਲ੍ਹ ਹੀ ਸੂਈ ਹੈ। ਇਹ ਇਸ ਕਰਕੇ ਕਹਿਤਾ ਕਿਉਂਕਿ ਕੱਲ੍ਹ ਬਾਈ ਨੇ ਜਦੋਂ ਇਹ ਸੂਈ ਉਦੋਂ ਹੀ ਮੈਨੂੰ ਵੀਡੀਓ ਵੀ ਪਾਈ ਸੀ ਇਹਦੀ, ਉਹ ਵੀਡੀਓ ਤੁਸੀਂ ਵੀ ਦੇਖ ਲਓਗੇ। ਤੇ ਦੂਜੀ ਗਾਂ ਹਜੇ ਸੂ ਕੇ ਹੀ ਹਟੀ ਹੈ, ਜੇਰ ਹਜੇ ਉਹਦੀ ਪੈਣ ਵਾਲੀ ਹੈ। ਸੋ ਨਗ ਦੋ ਇਸ ਵੀਡੀਓ 'ਚ ਰਹਿਣਗੇ। ਜਿਹਨੇ ਮੀਡੀਅਮ ਜੀ ਪੇਮੈਂਟ ਲਾਉਣੀ ਹੈ ਉਹਦੇ ਵਾਸਤੇ ਇਹ ਵੀਡੀਓ ਖਾਸ ਹੈ, ਕਿਉਂਕਿ ਦੋਨੇ ਗਾਵਾਂ ਉਸ ਰੇਟ ਦੇ ਵਿੱਚ ਹੀ ਰਹਿਣਗੀਆਂ। ਆਓ ਬਾਈ ਤੋਂ ਡਿਟੇਲ ਪੁੱਛੀਏ, ਫਿਰ ਇਹ ਤੋਰ ਕੇ ਦਿਖਾ ਦਿਆਂਗੇ। ਜਿਹੜਾ ਨਗ ਤੁਹਾਨੂੰ ਚੰਗਾ ਲੱਗਿਆ ਉਹਦੀ ਤਸੱਲੀ ਫੁੱਲ ਕਰ ਸਕਦੇ ਹੋ। ਉੱਥੇ ਤੁਸੀਂ ਇੱਥੇ ਤੁਹਾਨੂੰ ਆਉਣਾ ਪਊਗਾ ਤੇ ਆ ਕੇ ਆਪਦੀ ਤਸੱਲੀ ਕਰਕੇ ਖਰੀਦਿਓ। ਆਓ ਪਹਿਲੇ ਨੰਬਰ ਵਾਲੀ ਵੈੜ ਤੋਂ ਸ਼ੁਰੂਆਤ ਕਰਦੇ ਹਾਂ ਅੱਜ ਦੀ ਵੀਡੀਓ ਦੀ, ਫਿਰ ਦੂਜੀ ਗਾਂ ਦਿਖਾ ਦੂੰ। ਜਗਦੇਵ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੱਡੇ ਬਾਈ।
ਜਗਦੇਵ, ਦੋ ਗਾਵਾਂ ਅੱਜ ਬਾਈ।
ਹਾਂਜੀ ਹਾਂਜੀ ਬਾਈ।
ਪਹਿਲੇ ਨੰਬਰ ਤੇ ਕਿੰਨਵਾਂ ਸੂਆ ਸੂਈ?
ਆ ਦੂਜਾ ਸੂਆ ਸੂਈ ਆ ਬਾਈ, ਕੱਲ ਸੂਈ ਹੈਗੀ।
ਕੱਲ ਹੀ ਸੂਈ ਹੈ, ਜੇਰ ਪੈ ਗਈ ਸੀ ਇਹਦੀ ਸਹੀ।
ਹਾਂ ਜਮਾ ਓਕੇ ਵੱਡੇ ਬਾਈ, ਆਪਣੇ ਕੋਲ ਵੀਡੀਓ ਬਣੀ ਪਈ ਹੈਗੀ।
ਬੱਚਾ ਕੀ ਦਿੱਤਾ ਇਹਦਾ?
ਇਹਦੇ ਮਗਰ ਵੱਛਾ ਜੀ।
ਰੇਟ ਕੀ ਰੱਖਦਾ ਬਾਈ?
ਆ ਬਾਈ ਪਝੱਤਰ ਹਜ਼ਾਰ ਦੀ ਦਵਾਂਗੇ ਮੁੱਲ, ਜਿੰਨਾ ਮਰਜ਼ੀ ਕਰਾ ਲੇ।
ਤੋਰ ਦੇ ਬਾਈ। ਦੋ ਸੌ ਪਝੱਤਰ ਹਜ਼ਾਰ ਦੀ ਇਹ ਗਾਂ ਤੁਹਾਨੂੰ ਮਿਲੂਗੀ। ਐਚ ਐਫ ਤੇ ਜਰਸੀ ਥੋੜਾ ਕ੍ਰਾਸ ਹੈ, ਸੋਹਣੀ ਵੈੜ ਹੈ, ਹਾਈਟ ਠੀਕ ਠੀਕ ਹੈ, ਹਵਾਨਾ ਅੱਗੋਂ ਪਿੱਛੋਂ ਬੜਾ ਚੰਗਾ ਤੇ ਪਝੱਤਰ ਹਜ਼ਾਰ ਇਹਦਾ ਰੇਟ ਹੈ। ਚੰਗੀ ਸਾਂਭ ਲਓਗੇ ਤਾਂ ਚੰਗਾ ਦੁੱਧ ਪਾ ਦੂਗੀ, ਤਿਆਰੀ ਕਰਮ ਵਾਲੀ ਦੀ ਫੁੱਲ ਹੈ। ਐਂ ਕਮਾਲੀ ਬਈ। ਥਣ ਹੱਥੀਂ ਚਵਾਈ ਵਾਲੇ ਐ। ਢਾਂਚੇ ਬਾਰੇ ਮੈਂ ਪਹਿਲਾਂ ਹੀ ਦੱਸਿਆ ਵੀ ਸੋਹਣਾ ਲੱਗਦਾ ਇਹਦਾ ਸਟਰਕਚਰ। ਖੈਰ ਸਾਂਭਣੀ ਤੇ ਵੇਖਣੀ ਤੁਸੀਂ ਆ ਕੋਲ ਆ ਕੇ। ਸੋ ਇਹ ਪਹਿਲੇ ਨੰਬਰ ਤੇ ਵੈੜ ਤੁਹਾਨੂੰ ਦਿਖਾ ਰਹੇ ਆ। ਡਿਮਾਂਡ ਰੱਖੀ ਆ ਪਝੱਤਰ ਹਜ਼ਾਰ, ਥੋੜਾ ਬਹੁਤਾ ਮੌਕੇ ਤੇ ਮਾਨਤਾਨ ਹੋ ਜਾਂਦਾ ਹੁੰਦਾ, ਉਹਦੇ ਲਈ ਤੁਸੀਂ ਗੱਲ ਬਾਈ ਨਾਲ ਕਰ ਸਕਦੇ।
ਸੀਲ ਠੰਡੀ ਹੈ ਜੀ।
ਠੀਕ ਹੈ, ਵੈਸੇ ਠੰਡੀ ਸੀਲ ਆ, ਖੈਰ ਉਹ ਤੁਸੀਂ ਧਾਰਾਂ ਮਾਰ ਕੇ ਦੇਖ ਲਓਗੇ। ਛੱਡ ਦੇ ਬਾਈ, ਹਜੇ ਥਣਾਂ 'ਚ ਕੋਈ ਪਸਮਾ ਨਹੀਂਗਾ, ਕੋਈ ਜੋਸ਼ ਨਹੀਂਗਾ। ਤੁਸੀਂ ਹਵਾਨਾ ਦੇਖੋ, ਪਿਛਾਂਹ ਨੂੰ ਵੀ ਚੰਗਾ, ਅੱਗੇ ਨੂੰ ਵੀ ਚੰਗਾ। ਜਿਹੜੀ ਹੁਣ ਸੂਈ ਹੈ ਜਗਦੇਵ ਬਾਈ, ਕਿੰਨਵਾਂ ਸੂਆ?
ਆ ਦੂਜਾ ਸੂਆ ਸੂਈ ਹੈ ਜੀ।
ਇਹਨੇ ਬੱਚਾ ਕੀ ਦਿੱਤਾ?
ਇਹਦੇ ਮਗਰ ਵੱਛੀ ਨੂੰ ਘੱਟੋ ਘੱਟ ਵੀਹ ਮਿੰਟ ਹੀ ਹੋਏ ਸੂਈ ਨੂੰ ਜੀ।
ਠੀਕ ਹੈ, ਹਜੇ ਜੇਰ ਇਹਦੀ ਪੈਣ ਵਾਲੀ ਹੈ।
ਹਾਂਜੀ ਹਾਂਜੀ।
ਠੀਕ ਹੈ, ਇਹਦਾ ਰੇਟ ਕੀ ਕਰਦੇ ਹੋ ਜਗਦੇਵ?
ਆ ਬਹੱਤਰ ਹਜ਼ਾਰ ਰੁਪਏ ਦੇਵਾਂਗੇ ਵੱਡੇ ਬਾਈ।
ਤੋਰੀ ਬਾਈ। ਬਹੱਤਰ ਹਜ਼ਾਰ ਦੀ ਦੋਸਤੋ ਤੇ ਵੱਛੀ ਵਾਲੀ ਇਹ ਗਾਂ ਹੈ। ਸੂਈ ਨੂੰ ਵੀਹ ਕੁ ਮਿੰਟ ਹੋਏ ਆ, ਜੇਰ ਪੈਣ ਵਾਲੀ ਬਾਕੀ ਆ। ਉਹਦੀ ਵੀਡੀਓ ਬਾਈ ਬਣਾ ਕੇ ਰੱਖੂਗਾ, ਤੁਸੀਂ ਆ ਕੇ ਦੇਖ ਲਿਓ। ਵੱਛੀ ਇਹਦੇ ਨਾਲ ਚੰਗੀ ਹੈ, ਤੁਹਾਨੂੰ ਦਿਖਾਊਂਗਾ। ਹਜੇ ਹੁਣੇ ਹੀ ਸੂਈ ਹੈ ਤਾਂ ਵੱਛੀ ਤੋਂ ਬਿਨਾਂ ਕਈ ਵਾਰ ਪਸ਼ੂ ਤੋਰਨਾ ਥੋੜਾ ਔਖਾ ਹੋ ਜਾਂਦਾ। ਗਾਂ ਦੀ ਨਸਲ ਬਰੀਡ ਚੰਗੀ ਹੈ, ਥੋੜੀ ਜਿਹੀ ਫਿੱਕੀ ਰਹਿ ਗਈ, ਸੰਭਾਲੀ ਘੱਟ ਜਿੰਨਾ ਵੀਰਾਂ ਤੋਂ ਆਈ ਹੈ। ਜੇ ਗੱਭਣ ਵੱਧ ਸਾਂਭਿਆ ਜਾਵੇ ਪਸ਼ੂ ਫਿਰ ਜ਼ਿਆਦਾ ਚੰਗਾ ਤਿਆਰ ਹੋ ਜਾਂਦਾ। ਬਾਕੀ ਨਸਲ ਬਰੀਡ ਇਹਦੀ ਤੁਸੀਂ ਦੇਖ ਸਕਦੇ ਹੋ, ਚੰਗੀ ਦੀਂਦੀ ਹੈ। ਥਣ ਇਹਦੇ ਵੀ ਹੱਥੀਂ ਚਵਾਈ ਵਾਲੇ ਆ, ਦੁੱਧ ਤੁਹਾਡੀ ਸੇਵਾ ਦਾ, ਤੁਸੀਂ ਕਿੰਨਾ ਚੋਲੋਗੇ ਬਾਕੀ ਕੋਲੋਂ ਆ ਕੇ ਪਾਸ ਕਰ ਲਿਓ। ਪਿੱਛੋਂ ਹਵਾਨਾ ਦੇਖ ਲਓ, ਭਰੇ ਹਵਾਨੇ 'ਚ ਹੀ ਤੁਸੀਂ ਇਹਨੂੰ ਦੇਖ ਰਹੇ ਹੋ ਇਸ ਟਾਈਮ।
ਥਾਣ ਥੁਣੀ ਬੜਾ ਚੰਗਾ ਵੇਖ, ਮੁੱਠੀ ਵਾਲਾ ਥਾਣ ਆ ਜੀ।
ਠੀਕ ਹੈ, ਬਾਕੀ ਇਹਦੇ ਨਾਲ ਬੱਚਾ ਇਹ ਵੱਛੀ ਆ।
ਸੋ ਇਹ ਨਗ ਦੋਸਤੋ ਦੋ ਅੱਜ ਦੀ ਵੀਡੀਓ ਦੇ ਬਾਈ ਜਗਦੇਵ ਕੋਲ ਸੀ ਬਰਗਾੜੀ ਪਿੰਡ 'ਚ। ਤੁਸੀਂ ਜਿਹੜਾ ਮਰਜ਼ੀ ਪਸ਼ੂ ਖਰੀਦ ਲਓ, ਆ ਕੇ ਫਿਰ ਬੇਨਤੀ ਹੈ ਵੀ ਦੇਖ ਜ਼ਰੂਰ ਲਿਓ। ਧੰਨਵਾਦ।